ਹੋ ਗਿਆ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਬੰਦੇ ਮਾ ਪੰਜਾਬ ਸਰਕਾਰ ਤੇ ਵੱਲੋਂ ਲਿਆਂਦੀ ਜਾ ਰਹੀ ਲੈਂਡ ਪੁਲਿੰਗ ਪਾਲਿਸੀ ਤੇ ਅੱਜ ਭਾਜਪਾ ਹਲਕਾ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੇ ਦਫ਼ਤਰ ਵਿਖੇ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਰੱਖੀ ਗਈ ਜਿਸ ਦੇ ਵਿੱਚ ਸਾਬਕਾ ਆਈਏਐਸ ਅਧਿਕਾਰੀ ਤੇ ਭਾਜਪਾ ਐਸਈ ਵਿੰਗ ਦੇ ਪ੍ਰਧਾਨ ਐਸ ਆਰ ਲਦਨ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਉਹਨਾਂ ਆਮ ਆਦਮੀ ਪਾਰਟੀ ਦੀ ਨੀਤੀ ਨੂੰ ਕਿਸਾਨ ਮਾਰੂ ਤੇ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਕਰਾਰ ਦਿੱਤਾ ਕਿਹਾ ਕਿ ਇਹ ਪਾਲਿਸੀ ਪੰਜਾਬੀ ਕਿਸਾਨ ਨੂੰ ਉਸਦੀ ਧਰਤੀ ਤੋਂ ਵਿਛੋੜਨ ਪੜ ਗਿਆ ਉਹਨਾਂ ਕਿਹਾ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਲਗਭਗ 50 ਹਜ਼ਾਰ ਏਕੜ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਪਟਿਆਲਾ ਜ਼ਿਲ੍ਹਾ ਦੀ 1150 ਏਕੜ ਤੇ ਰਾਜਪੁਰੇ ਦੇ 4 ਪਿੰਡ ਸ਼ਾਮਿਲ ਨੇ ਸਭ ਤੋਂ ਵੱਧ ਹਜ਼ਾਰਾਂ ਏਕੜ ਲੁਧਿਆਣਾ ਦੇ ਵਿੱਚ ਐਕਵਾਇਰ ਹੋਣੀ ਆ ਉਹਨਾਂ ਕਹਿੰਦੇ ਕਿ ਲੈਂਡ ਪੂਲਿੰਗ ਪਾਲਿਸੀ ਅਧੀਨ ਜ਼ਮੀਨਾਂ ਦੇ ਬਦਲੇ ਕਿਸਾਨਾਂ ਨੂੰ ਨਾ ਤਾਂ ਬਾਜ਼ਾਰੀ ਰੇਟ ਦੇ ਅਨੁਸਾਰ ਮੁਆਵਜ਼ਾ ਮਿਲੇਗਾ ਨਾ ਹੀ ਪੂਰਾ ਕਮਰਸ਼ੀਅਲ ਪਲਾਟ 1 ਏਕੜ ਤੋਂ ਘੱਟ ਜ਼ਮੀਨ ਹੋਣ ਤੇ ਕਿਸਾਨ ਨੂੰ ਸਿਰਫ ਰਿਹਾਇਸ਼ੀ ਪਲਾਟ ਮਿਲੇਗਾ ਜਦਕਿ ਕਮਰਸ਼ੀਅਲ ਪਲਾਟ ਨਹੀਂ ਉਹਨਾਂ ਕਹਿੰਦੇ ਕਿ ਜਦੋਂ ਕਿਸੇ ਰੇਲਵੇ ਜਾਂ ਫਿਰ ਹਾਈਵੇ ਪ੍ਰੋਜੈਕਟ ਦੇ ਲਈ ਜ਼ਮੀਨ ਲੈਂਦੇ ਆ ਤਾਂ ਸਰਕਾਰ ਉਚਿਤ ਮੁਆਵਜ਼ਾ ਦਿੱਤੀ ਹੈ ਪਰ ਇਸ ਸਕੀਮ ਦੇ ਵਿੱਚ 30 ਸਾਲਾ ਠੇਕਾ ਤੇ ਕਿਸਾਨ ਨੂੰ ਸਿਰਫ 3000 ਰੁਪਏ ਸਾਲਾਨਾ ਦਿੱਤਾ ਜਾਵੇਗਾ ਸੋ ਇਹ ਸਿੱਧਾ ਸਿੱਧਾ ਤੱਕ ਹੈ ਇਸੇ ਦੌਰਾਨ ਉਹਨਾਂ ਐ ਵੀ ਕਿਹਾ ਹੈ ਕਿ ਇਹ ਪਾਲਿਸੀ ਦਿੱਲੀ ਦੀ ਤਰਜ਼ ਤੇ ਆਮ ਆਦਮੀ ਪਾਰਟੀ ਵੱਲੋਂ ਇੱਥੇ ਲਾਗੂ ਕੀਤੀ ਜਾ ਰਹੀ ਹੈ ਜਿਸ ਦਾ ਮਕਸਦ ਸਿਰਫ ਪੈਸੇ ਕਮਾਉਣਾ ਤੇ ਚੋਣਵੀ ਖਰਚਾ ਚਲਾਉਣਾ ਹੈ ਉਹਨਾਂ ਮੁਹਾਰੀ ਦੇ ਵਿੱਚ ਖਾਲੀ ਪਏ ਕਈ ਲੈਂਡ ਪੁੱਲਿੰਗ ਪ੍ਰੋਜੈਕਟਾਂ ਦੀ ਉਦਾਹਰਣ ਵੀ ਦਿੱਤੀ ਹੈ ਸਭ ਤੋਂ ਪਹਿਲਾਂ ਤਾਂ ਮੈਂ মিডিਆ ਦੇ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜਿਨ੍ਹਾਂ ਤੁਸੀਂ ਸਮਾਂ ਕੱਢਿਆ ਅੱਜ ਆਪਾਂ ਰਾਜਪੁਰੇ ਦੇ ਵਿੱਚ ਜੱਗਾ ਜੀ ਦੇ ਦਫ਼ਤਰ ਦੇ ਵਿੱਚ ਆਪਾਂ ਬੈਠ ਕੇ ਆਪਾਂ ਜਿਹੜੇ ਪੰਜਾਬ ਦੇ ਲੈਂਡ ਪੂਲਿੰਗ ਪਾਲਿਸੀ ਆ ਉਹਦੇ ਬਾਰੇ ਆਪਾਂ ਚਰਚਾ ਕਰਾਂਗੇ ਕਿਉਂਕਿ ਇਹ ਜਿਹੜੀ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਹੈਗੀ ਆ ਇਹ ਜਿੱਥੇ ਕਿਸਾਨ ਮਾਰੂ ਹੈ ਉੱਥੇ ਪੰਜਾਬ ਦੇ ਓਵਰਆਲ ਹਿੱਤਾਂ ਦੇ ਖਿਲਾਫ ਹੈ ਕਿਉਂਕਿ ਆਪਣਾ तकरीबन तकरीबन 50000 ਏਕੜ ਤੋਂ ਉੱਪਰ ਇਹ ਜ਼ਮੀਨ ਅਕਵਾਇਰ ਕੀਤੀ ਜਾਣੀ ਹੈਗੀ ਆ ਜਿਹਦੇ ਵਿੱਚ ਆਪਾਂ ਰਾਜਪੁਰੇ ਦੇ ਚਾਰ ਪਿੰਡ ਐ ਔਰ ਪਟਿਆਲਾ ਜ਼ਿਲ੍ਹੇ ਦੇ ਵਿੱਚ 1150 ਏਕੜ ਜ਼ਮੀਨ ਅਕਵਾਇਰ ਹੋਣੀ ਐ ਜਿਆਦਾ ਸਭ ਤੋਂ ਜਿਆਦਾ ਜ਼ਮੀਨ ਲੁਧਿਆਣਾ ਜਿਹੜੀ ਹੈਗੀ ਆ 30000 ਏਕੜ ਦੇ ਕਰੀਬ ਉੱਥੇ ਅਕਵਾਇਰ ਹੋਣੀ ਐ ਲੇਕਿਨ ਓਵਰ ਆਲ ਜਿਹੜਾ ਹੈਗਾ ਕੋਈ 15 16 ਜਿਹੜੇ ਜ਼ਿਲ੍ਹੇ ਹੈਗੇ ਆ ਇਹਦੇ ਨਾਲ ਇਫੈਕਟਿਡ ਹੈਗੇ ਆ لیکن ਸਭ ਤੋਂ ਮਹਾਰੀ ਗੱਲ ਇਹ ਹੈਗੀ ਆ ਕਿ ਇਸ ਸਕੀਮ ਦੇ ਤਹਿਤ ਆ ਜਿਸ ਤਰ੍ਹਾਂ ਪਹਿਲਾਂ ਜਦੋਂ ਵੀ ਕਦੇ ਸਰਕਾਰ ਜ਼ਮੀਨ ਐਕਵਾਇਰ ਕਰਦੀ ਸੀ ਜਿਵੇਂ ਨੈਸ਼ਨਲ ਹਾਈਵੇ ਲਈ ਐਕਵਾਇਰ ਕੀਤੀ ਆ ਜਾਂ ਤੁਹਾਡੇ ਆਪਣਾ ਰੇਲਵੇ ਟਰੈਕ ਲਈ ਵਾਈਡਨਿੰਗ ਹੋ ਰਹੀ ਆ ਉਹਦੇ ਲਈ ਐਕਵਾਇਰ ਕੀਤੀ ਆ ਤਾਂ ਹਮੇਸ਼ਾ ਸਰਕਾਰ ਕੰਪਨਸੇਸ਼ਨ ਦਿੰਦੀ ਆ ਉੱਪਰ ਦੀ ਸੋਲਿਸ਼ੀਅਮ ਦਿੰਦੀ ਹੈਗੀ ਆ ਇਸ ਸਕੀਮ ਦੇ ਤਹਿਤ ਮੇਰੇ ਕੋ ਸਾਰੀ ਡਿਟੇਲ ਹੈਗੀ ਆ ਮੈਂ ਨਾਲ ਲੈ ਕੇ ਆਇਆ ਹੈਗਾ ਤੁਹਾਨੂੰ ਮੈਂ ਕਾਪੀ ਵੀ ਦੇ ਦਿਆਂਗਾ ਇਹਦੇ ਵਿੱਚ ਕੀ ਹੈਗਾ ਆ ਕਿ ਵੀ ਆਪਾਂ ਜ਼ਮੀਨ ਤਾਂ ਲੈ ਲੈਣੀ ਹੈ ਲੇਕਿਨ ਉਹਦੇ ਵੱਟੇ ਆਪਾਂ ਪਲਾਟ ਦੇਣਾ ਹੈਗਾ 1000 ਗਜ ਦਾ ਪਲਾਟ ਜਿਹੜਾ ਹੈਗਾ ਆ ਜੇ 1 ਏਕੜ ਤੋਂ ਉੱਪਰ ਜ਼ਮੀਨ ਲੈਣੀ ਹੈ ਤਾਂ 1000 ਗਜ ਦਾ ਪਲਾਟ ਤੇ 200 ਗਜ ਦਾ ਪਲਾਟ ਕਮਰਸ਼ੀਅਲ ਤੇ ਰੈ residențial ਦਾ 1000 ਗਜ ਦਾ ਲੇਕਿਨ ਹੋਰ ਕੁਝ ਨਹੀਂ ਦੇਣਾ 30000 ਰੁਪਇਆ ਤੁਹਾਨੂੰ ਦੇਣਾ ਹੈਗਾ ਆ ਜਿੰਨਾ ਚਿਰ ਤੁਹਾਡਾ 3 ਸਾਲਾਂ ਦੇ ਵਾਸਤੇ ਜੇਕਰ ਪਰ ਏਕੜ ਜੇਕਰ ਜ਼ਮੀਨ ਆਪਾਂ ਮੰਨ ਲਓ ਨੋਟੀਫਾਈ ਹੋ ਗਈ ਆ ਲੇਕਿਨ ਆਪਾਂ ਪੋਜੀਸ਼ਨ ਨਹੀਂ ਲਈ ਤਾਂ 30000 ਰੁਪਇਆ ਜਦੋਂ ਕਿ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੈਗਾ ਆ 80 90000 ਪਰ ਏਕੜ ਦੇ ਹਿਸਾਬ ਨਾਲ ਚੱਲ ਰਿਹਾ ਹੈਗਾ ਆ ਤੇ 3 ਸਾਲ ਤੋਂ ਬਾਅਦ ਜੇ ਜ਼ਮੀਨ ਦੀ ਡਿਵੈਲਪਮੈਂਟ ਨਹੀਂ ਹੁੰਦੀ ਤਾਂ ਫਿਰ ਉਸ ਤੋਂ ਬਾਅਦ ਕੀ ਦੇਣਾ ਹੈ ਇਹਦੇ ਬਾਰੇ ਵੀ ਪਾਲਿਸੀ ਕਲੀਅਰ ਨਹੀਂ ਹੈਗੀ ਸਭ ਹਾਂਜੀ ਇਹ 90000 ਲੱਖ ਨਹੀਂ ਨਹੀਂ 80 90000 ਪਰ ਏਕੜ 80 ਤੋਂ 90000 ਪਰ ਏਕੜ ਜ਼ਮੀਨ ਦਾ ਪਰ ਇਅਰ ਇੱਕ ਸਾਲ ਦਾ ਠੇਕਾ ਹੈ ਲੇਕਿਨ ਇਹਨਾਂ ਨੇ ਦੇਣਾ ਹੈਗਾ ਸਰਕਾਰ ਨੇ ਨੋਟੀਫਾਈ ਕੀਤਾ 30000 ਪਰ ਇਅਰ ਠੇਕਾ 30000 3 ਸਾਲ ਵਾਸਤੇ ਉਸ ਤੋਂ ਬਾਅਦ ਕੀ ਕਰਨਾ ਹੈਗਾ ਜੇ ਮੰਨ ਲਓ 5 ਸਾਲ 7 ਸਾਲ 8 ਸਾਲ 10 ਸਾਲ ਲੱਗ ਜਾਂਦੇ ਹੈਗਾ ਫਿਰ ਉਹ ਜਿਹੜਾ ਕਿਸਾਨ ਹੈ ਜਾਂ ਜ਼ਮੀਨ ਦਾ ਲੈਂਡ ਓਨਰ ਹੈ ਉਹਦਾ ਕੀ ਬਣੇਗਾ ਤੇ 30000 ਜੇ ਹੁਣ ਤੁਹਾਡਾ ਇੱਕ ਮਰਲਾ ਵੀ ਘਟਾ ਜਾਈ ਇੱਕ ਗੱਜ ਵੀ ਇੱਕ ਏਕੜ ਤੋਂ ਘਟਾ ਹੈ ਤਾਂ ਤੁਹਾਨੂੰ ਸਿਰਫ 1000 ਗੱਜ ਦਾ ਪਲਾਟ ਤਾਂ ਮਿਲੇਗਾ ਲੇਕਿਨ 200 ਗੱਜ ਦਾ ਜਿਹੜਾ ਕਮਰਸ਼ੀਅਲ ਪਲਾਟ ਹੈ ਉਹ ਨਹੀਂ ਮਿਲੇਗਾ ਤਾਂ ਇਸ ਤਰ੍ਹਾਂ ਦੀ ਜਿਹੜੀ ਹਾਰਡ ਐਂਡ ਫਾਸਟ ਰੂਲ ਹੈ ਗਿਆ ਇਹ ਜਿਹੜੇ ਆਪਣਾ ਲੈਂਡ ਓਨਰ ਹੈ ਉਹਨਾਂ ਦੇ ਹਿੱਤਾਂ ਦੇ ਖਿਲਾਫ ਹੈ ਜੇ ਦੀ ਵੀ ਜ਼ਮੀਨ ਹੈ ਮੰਨ ਲਓ ਰਾਜਪੁਰਾ ਦੇ ਨਾਲ ਲੱਗਦੀ ਤੁਹਾਡੀ ਐਗਰੀਕਲਚਰ ਜ਼ਮੀਨ ਹੈਗੀ ਆ ਤਾਂ ਬੰਦੇ ਨੂੰ ਇਹ ਹੁੰਦਾ ਹੈ ਕਿ ਮੇਰੀ ਜ਼ਮੀਨ ਬੜੀ ਮਹਿੰਗੀ ਹੈ ਮੇਰੀ ਜ਼ਮੀਨ ਬੜੀ ਕਮਰਸ਼ੀਅਲ ਹੈ ਮੈਂ ਕੱਲ ਪਲਾਟ ਵੇਚਾਂਗਾ ਜਾਂ ਮੈਂ ਕੱਲ ਨੂੰ ਕੋਈ ਆਪਣਾ ਇੱਥੇ ਆਪਣਾ ਦੁਕਾਨ ਬਣਾਵਾਂਗਾ ਸ਼ੋਰੂਮ ਬਣਾਵਾਂਗਾ ਜਾਂ ਵੇਚ ਕੇ ਕੁਝ ਪੈਸੇ ਖੱਟ ਲਾਂਗਾ ਬੱਚਿਆਂ ਨੂੰ ਸੈਟਲ ਕਰਨਾ ਹੈਗਾ ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਮਿੱਟੀ ਦੇ ਵਿੱਚ ਮਿਲ ਗਈਆਂ ਹੈਗੀਆਂ ਕਿਉਂਕਿ ਆਪਣਾ ਪੰਜਾਬ ਸਰਕਾਰ ਇੱਕ ਬਹੁਤ ਗਲਤ ਪ੍ਰਥਾ ਜਿਹੜੀ ਹੈ ਉਹ ਪੌਂ ਜਾ ਰਹੀ ਹੈਗੀ ਆ ਤੁਹਾਨੂੰ ਪਤਾ ਹੈਗਾ ਹੈ ਕਿ ਇਸ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਪੈਸਾ ਵਟੋਰਨ ਵਾਲੀਆਂ ਪਾਲਿਸੀਆਂ ਲੋਕਾਂ ਦਾ ਖੂਨ ਚੂਸਣ ਵਾਲੀਆਂ ਪਾਲਿਸੀਆਂ ਇਹ ਪਹਿਲਾਂ ਦਿੱਲੀ ਦੇ ਵਿੱਚ ਵੀ ਲੈ ਕੇ ਆਈ ਸੀਗੀ ਜਦੋਂ ਕੇਜਰੀਵਾਲ ਨੇ ਸ਼ਰਾਬ ਪਾਲਸੀ ਸ਼ੁਰੂ ਕੀਤੀ ਸੀਗੀ ਉੱਥੇ ਜਿਹੜਾ ਆਪਣਾ ਆਪਣਾ ਜਿਹੜਾ ਠੇਕੇਦਾਰ ਦਾ ਆਪਣਾ ਮਾਰਜਿਨ ਸੀਗਾ ਉਹ ਆਪਣਾ 12% ਕਰ ਦਿੱਤਾ ਸੀਗਾ 5% ਤੋਂ ਬਾਅਦ ਵਧਾ ਕੇ ਔਰ ਜਿਹੜਾ ਉਹਦੇ ਵਿੱਚੋਂ 1% ਉਹਨੂੰ ਦੇ ਦਿੱਤਾ ਬਾਕੀ 5% ਆਪਣਾ ਕੈਸ਼ ਦੇ ਵਿੱਚ ਵਾਪਸ ਲੈ ਲਿਆ ਇਸੇ ਕਰਕੇ ਕੇਜਰੀਵਾਲ 8-10 ਮਹੀਨੇ ਜੇਲ੍ਹ 'ਚ ਰਹਿ ਕੇ ਆਇਆ ਹੈਗਾ ਸੋ ਇਸ ਕਰਕੇ ਉਹੀ ਕੰਮ ਇਹ ਆਪਣਾ ਇੱਥੇ ਪੰਜਾਬ 'ਚ ਕਰਨ ਜਾ ਰਹੇ ਹੈਗੇ ਆ ਇਹ ਆਪਣਾ ਕਿਸਾਨਾਂ ਦੇ ਹਤਾਸ਼ੀ ਸੀਗੇ ਜਦੋਂ ਕਿਸਾਨ ਮੂਵਮੈਂਟ ਚੱਲਦਾ ਰਿਹਾ ਤੁਹਾਨੂੰ ਪਤਾ ਹੈਗਾ ਆਮ ਆਦਮੀ ਪਾਰਟੀ ਕੀ ਤੇ ਦੂਜੀਆਂ ਪਾਰਟੀਆਂ ਕੀ ਸਾਰਿਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਹ ਗਰਦਾਨੀਆਂ ਕਿ ਇਹ ਕਿਸਾਨਾਂ ਦੀ ਵਿਰੋਧੀ ਪਾਰਟੀ ਆ ਲੇਕਿਨ ਅੱਜ ਕੀ ਕਰ ਰਹੇ ਹੈਗੇ ਆ ਇਹ ਕਿਸਾਨਾਂ ਦੀ ਜ਼ਮੀਨ ਲੈ ਕੇ ਤੇ ਉਹਨਾਂ ਨੂੰ ਆਪਣਾ ਧੂਮੀਹੀਣ ਕਰ ਰਹੇ ਹੈਗੇ ਆ ਔਰ ਹੋਏਗਾ ਕਿ ਜੇ ਦੀ 1 ਏਕੜ ਜ਼ਮੀਨ ਹੈ 2 ਏਕੜ ਹੈ ਜਾਂ ਜਿੰਨੀ ਵੀ ਹੈ ਉਹ ਵਿਚਾਰੇ ਕੀ ਕਰਨਗੇ ਜ਼ਮੀਨ ਤਾਂ ਲੈ ਲਈ ਸਰਕਾਰ ਨੇ ਤਾਂ ਉਹ ਆਪਣਾ ਜਿਹੜੀਆਂ ਕੰਪਨੀ ਆ ਉਥੇ ਆਪਣੇ ਡਿਵੈਲਪ ਕਰ ਰਹੀ ਹੈ ਉਥੇ ਗਾੜਦੀ ਨੌਕਰੀ ਕਰਨਗੇ ਜਾਂ ਕੋਈ ਹੋਰ ਛੋਟੀ ਮੋਟੀ ਨੌਕਰੀ ਕਰਨਗੇ ਲੈਂਡਲੈਸ ਲੋਕਾਂ ਲੋਕਾਂ ਨੂੰ ਬਣਾਉਣ ਵਾਲਾ ਇਹ ਪੰਜਾਬ ਸਰਕਾਰ ਵੱਧ ਰਹੀ ਹੈ ਸਭ ਤੋਂ ਵੱਡਾ ਫੈਕਟਰ ਕੀ ਹੈਗਾ ਕਿ ਪੰਜਾਬ ਨੂੰ ਕੀ ਲੋੜ ਹੈ ਤੁਸੀਂ ਜਿਹੜੇ ਡਵੈਲਪ ਟਾਊਨਸ ਐ ਮੁਹਾਲੀ ਚਲ ਜਾਓ ਲੁਧਿਆਣਾ ਚਲ ਜਾਓ ਕਿਤੇ ਵੱਡੇ ਸ਼ਹਿਰ ਚਲ ਜਾਓ ਜਿਹੜੇ ਆਪਣੇ ਜਿਹੜੇ ਆਪਣਾ ਜਿਹੜੇ ਆਪਣਾ ਰੈ residențial ਫਲੈਟਸ ਹੈਗੇ ਆ ਖਾਲੀ ਪਏ ਆ ਚਲੋ ਤੁਸੀਂ ਮੇਰੇ ਨਾਲ ਚਲੋ ਮੁਹਾਲੀ ਮੁਹਾਲੀ ਚਲੋ ਮੈਂ ਤੁਹਾਨੂੰ ਹਜ਼ਾਰਾਂ ਇਹੋ ਜਿਹੇ ਫਲੈਟ ਨਗਾ ਦਾਂਗਾ ਜਿਹੜੇ ਕਈ ਕਈ ਸਾਲ ਦੇ 5 5 7 7 10 10 ਸਾਲ ਦੇ ਬਣੇ ਹੋਏ ਆ ਲੇਕਿਨ ਖਾਲੀ ਪਏ ਆ ਸੋ ਸਾਨੂੰ ਲੋੜ ਹੈ ਕਿ ਨਹੀਂ ਹੈ ਕੀ ਅਸੀਂ ਕੰਕਰੀਟ ਦੇ ਜੰਗਲ ਬਣਾਣੇ ਆ ਕੀ ਪੰਜਾਬ ਦਾ ਵਿਰਸਾ ਅਸੀਂ ਖਤਮ ਕਰਨਾ ਹੈਗਾ ਇਹ ਸਭ ਦੇ ਪਿੱਛੇ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਆ ਇਹਨਾਂ ਦੀ ਚਾਲ ਸਿਰਫ ਇਹ ਆ ਕਿ ਜਿਹੜੇ ਲੋਕੀ ਇਹਨਾਂ ਨੂੰ ਪੈਸਾ ਦਿੰਦੇ ਹੈਗੇ ਆ ਉਹਨਾਂ ਨੂੰ ਪੈਸੇ ਵਟਾਣੇ ਆ ਸਸਤੀ ਦਰਾਂ ਤੇ ਸਸਤੀਆਂ ਜ਼ਮੀਨਾਂ ਲੈ ਕੇ ਤੇ ਉਹਨਾਂ ਨੂੰ ਆਪਣਾ ਲਾਭ ਦੇਣਾ ਚਾਹੁੰਦੇ ਆ ਤੇ ਉਹਦੇ ਵਿੱਚੋਂ ਪੈਸਾ ਲੈ ਕੇ ਇਲੈਕਸ਼ਨ ਲੜਨੇ ਆ ਪਾਵੇਂ ਉਹ ਗੁਜਰਾਤ 'ਚ ਹੋਣ ਪਾਵੇਂ Goa 'ਚ ਹੋਣ ਪਾਵੇਂ ਹਿਮਾਚਲ 'ਚ ਹੋਣ ਦੂਜੇ ਸਟੇਟਾਂ ਦੇ ਵਿੱਚ ਪੈਸਾ ਇਕੱਠਾ ਕਰਨਾ ਹੈਗਾ ਔਰ ਉਹਦੀਆਂ ਲੱਗ ਪੰਜਾਬ ਵੀ ਕੋਈ ਇੱਕ ਸਟੇਟ ਹੈ ਜਿਹਦੇ ਵਿੱਚ ਇਸ ਤਰ੍ਹਾਂ ਦੀਆਂ ਗਲਤ ਪਾਲਿਸੀਆਂ ਬਣਾ ਕੇ ਲਾਗੂ ਕਰਕੇ ਤੇ ਲੋਕਾਂ ਨੂੰ ਲੁੱਟ ਸਕਦੀ ਹੈ న్యూਸ 89 ਪੰਜਾਬ ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ news 89 punjab har khabar jisda ho asar